ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਅਤੇ ਨੌਜਵਾਨ ਸਿੰਘ ਸਭਾ ਪਿੰਡ ਇਬਰਾਹੀਮਵਾਲ ਅਤੇ ਸਮੂਹ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਵਿਸ਼ਾਲ ਦਸਤਾਰ ਮੁਕਾਬਲਾ, ਦਮਾਲਾ ਮੁਕਾਬਲਾ ਅਤੇ ਗੁਰਬਾਣੀ ਕੰਠ ਮੁਕਾਬਲਾ ਅੱਜ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਅੱਠ ਸਾਲ ਤੋਂ ਪੰਦਰਾਂ ਸਾਲ ਤੱਕ ਦੇ ਬੱਚਿਆਂ ਦਾ ਗਰੁੱਪ, ਸੋਲਾਂ ਸਾਲ ਤੋਂ ਇੱਕੀ ਸਾਲ ਤੱਕ ਦੇ ਬੱਚਿਆਂ ਦਾ ਦਸਤਾਰ ਮੁਕਾਬਲੇ ਵਾਸਤੇ ਅਤੇ ਅੱਠ ਸਾਲ ਤੋਂ ਇੱਕੀ ਸਾਲ ਤੱਕ ਦੇ ਬੱਚੇ ਦੁਮਾਲਾ ਮੁਕਾਬਲੇ ਵਾਸਤੇ। ਇਸੇ ਤਰੀਕੇ ਗੁਰਬਾਣੀ ਕੰਠ ਮੁਕਾਬਲੇ ਲਈ ਅੱਠ ਸਾਲ ਤੋਂ ਇੱਕੀ ਸਾਲ ਤੱਕ ਦੇ ਬੱਚਿਆਂ ਦਾ ਜਿਹੜਾ ਗਰੁੱਪ ਬਣਾਇਆ ਗਿਆ। ਸਾਰਿਆਂ ਵਾਸਤੇ ਅਲੱਗ-ਅਲੱਗ ਕੈਸ਼ ਪ੍ਰਾਈਜ਼ ਅਤੇ ਸਨਮਾਨ ਚਿੰਨ੍ਹ ਤਿਆਰ ਕੀਤੇ ਗਏ ਆ। ਸਮੂਹ ਸੰਗਤ ਦਾ ਸਹਿਯੋਗ ਆ, ਸਮੂਹ ਐਨ ਆਰ I ਵੀਰਾਂ ਦਾ, ਪਿੰਡ ਦੀ ਪੰਚਾਇਤ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਨੌਜਵਾਨ ਸਿੰਘ ਸਭਾ ਸੰਸਥਾ ਵੱਲੋਂ, ਬਾਬਾ ਦੀਪ ਸਿੰਘ ਜੀ ਸ਼ਹੀਦ ਸੰਸਥਾ ਵੱਲੋਂ ਜਿਹੜਾ ਇਹ ਮੁਕਾਬਲੇ ਵਾਸਤੇ ਰਲ ਕੇ ਪ੍ਰਬੰਧ ਕੀਤਾ ਗਿਆ।
ਕਰ ਲਓ ਫਿਰ ਉਧਰ ਅੰਦਰ ਆ।
ਸਾਰਿਆਂ ਦੇ ਜੀ ਆਇਆਂ, ਧੰਨਵਾਦ ਜੀ, ਸਮੂਹ ਸੰਗਤ ਦਾ ਜੀ ਆਇਆਂ। ਇਸੇ ਤਰੀਕੇ ਅੱਜ PARCHAM PUNJAB NEWS ਵੀਰ ਪਾਵੇਲ ਜੀ ਇੱਥੇ ਪਹੁੰਚੇ ਆ। ਵੀਰ ਪਾਵੇਲ ਦਾ, PARCHAM PUNJAB NEWS ਦਾ ਧੰਨਵਾਦ, ਜੀ ਆਇਆਂ, ਤਾਂ ਜੋ ਤੁਸੀਂ ਇਸ ਦਸਤਾਰ ਮੁਕਾਬਲੇ ਨੂੰ ਪਿੰਡ ਵਾਸੀ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਇਲਾਕਾ ਨਿਵਾਸੀ ਬੈਠੇ ਆ, ਉਹਨਾਂ ਤੱਕ ਤੁਸੀਂ ਪਹੁੰਚਾਉਣਾ ਆ। ਤੁਹਾਡਾ ਜੀ ਆਇਆਂ। ਵੀਰ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਪਹੁੰਚੇ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਸਰਦਾਰ ਕੁਲਵੰਤ ਸਿੰਘ ਜੀ ਪ੍ਰਧਾਨ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ, ਅਗਵਾਈ ਹੇਠ ਜਿਹੜਾ ਹੈਗਾ ਇਹ ਮੁਕਾਬਲਾ ਉਲੀਕਿਆ ਗਿਆ ਆ। ਪੂਰਾ ਸਹਿਯੋਗ ਹੈ ਪ੍ਰਬੰਧਕ ਕਮੇਟੀ ਦਾ। ਵੀਰ ਮਨਿੰਦਰ ਸਿੰਘ ਜੀ ਮਣੀ ਪ੍ਰੋਪਰ ਧਿਆਨ ਦੇ ਰਹੇ ਸਾਰੇ ਬੱਚਿਆਂ ਵੱਲ ਵੀ, ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਨਾ ਰਹਿ ਜਾਵੇ। ਜਿਹੜੇ ਬੱਚੇ ਨੇ ਮੁਕਾਬਲੇ 'ਚ ਭਾਗ ਨਹੀਂ ਲਿਆ, ਉਹ ਜ਼ਰੂਰ ਸਾਈਡ ਤੇ ਹੋ ਕੇ ਬੈਠਣ, ਉਹਨਾਂ ਦੇ ਲਾਗੇ ਨਾ ਆਉਣ ਮੁਕਾਬਲੇ ਵਾਲੇ ਬੱਚਿਆਂ ਦੇ। ਦਮਾਲਾ ਮੁਕਾਬਲੇ 'ਚ ਭਾਗ ਲੈਣੇ ਬੱਚਿਆਂ ਨੂੰ ਬੇਨਤੀ ਹੈ, ਜ਼ਰੂਰ ਥੋੜ੍ਹਾ ਜਿਹਾ ਗੈਪ ਬਣਾ ਕੇ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਵਿਸਾਖੀ ਨੂੰ ਸਮਰਪਿਤ ਦੂਸਰਾ ਦਸਤਾਰ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਅੱਠ ਸਾਲ ਤੋਂ ਬਾਰਾਂ ਸਾਲ ਦੀ ਉਮਰ ਦੇ ਬੱਚੇ, ਸੋਲਾਂ ਸਾਲ ਤੋਂ ਇੱਕੀ ਸਾਲ ਦੀ ਉਮਰ ਦੇ ਬੱਚੇ ਅਤੇ ਦੁਮਾਲਾ ਮੁਕਾਬਲਾ ਸਜਾ ਕਰਾਇਆ ਜਾ ਰਿਹਾ ਹੈ ਅਤੇ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਜਾ ਰਹੇ ਹਨ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਪਿੰਡ ਦੀ ਪੰਚਾਇਤ, ਨਗਰ ਨਿਵਾਸੀਆਂ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਵਿਸਾਖੀ ਦੇ ਦਿਹਾੜੇ ਨੂੰ ਸਮਰਪਿਤ ਇਹ ਦਸਤਾਰ ਮੁਕਾਬਲਾ ਕਰਾਇਆ ਜਾ ਰਿਹਾ ਹੈ ਜੀ। ਜੋ ਬੱਚਿਆਂ ਨੂੰ ਇਹ ਮੁਕਾਬਲਾ ਕਰਵਾਉਣ ਦੀ ਸਿੱਖਿਆ ਮਿਲਦੀ ਹੈ ਕਿ ਸਮਾਜ ਵਿੱਚ ਜੋ ਨਸ਼ਿਆਂ ਦੀ ਕੁਰੀਤੀ ਹੈ ਉਸ ਨੂੰ ਦੂਰ ਕੀਤਾ ਜਾਵੇ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਜਾਵੇ ਅਤੇ ਉਹਨਾਂ ਦਾ ਉਤਸ਼ਾਹ, ਮਨੋਬਲ ਉੱਚਾ ਕੀਤਾ ਜਾਵੇ।
ਅੱਜ ਦਾ ਜੋ ਇਹ ਮੁਕਾਬਲੇ 'ਚ ਕਿਹੜੇ ਕਿਹੜੇ ਏਜ ਗਰੁੱਪ ਦੇ ਬੱਚੇ ਭਾਗ ਲੈ ਰਹੇ, ਕਿਹੜੇ ਕਿਹੜੇ ਇਨਾਮ ਦਿੱਤੇ ਜਾ ਰਹੇ?
ਅੱਜ ਅੱਠ ਤੋਂ ਬਾਰਾਂ ਸਾਲ ਅਤੇ ਸੋਲਾਂ ਤੋਂ ਇੱਕੀ ਸਾਲ ਦੇ ਬੱਚੇ ਭਾਗ ਲੈ ਰਹੇ ਹਨ ਅਤੇ ਜੋ ਦਸ- ਆਪਣੇ ਦਮਾਲਾ ਮੁਕਾਬਲਾ ਹੈ, ਉਹ ਵੀ ਕਰਵਾਇਆ ਜਾ ਰਿਹਾ ਹੈ। ਪ੍ਰਬੰਧਕ ਕਮੇਟੀ ਨੂੰ ਅਤੇ ਪਿੰਡ ਸਮੁੱਚੀ ਸਾਧ ਸੰਗਤ ਨੂੰ, ਐਨ ਆਰ ਆਈ ਵੀਰਾਂ ਨੂੰ ਵੀ ਉਹਨਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਬਹੁਤ ਉਤਸ਼ਾਹਤ ਹੈ, ਕਮੇਟੀ ਉਤਸ਼ਾਹ ਕਰ ਰਹੀ, ਪਿੰਡ ਦੀ ਨਗਰ ਪੰਚਾਇਤ ਵੀ ਉਤਸ਼ਾਹ ਕਰ ਰਹੀ ਹੈ। ਹੋਰ ਮੇਰੇ ਵੀਰ ਪਤਵੰਤੇ ਮੋਹਤਬਰ ਸੱਜਣ, ਬੱਚੇ ਬਹੁਤ ਉਤਸ਼ਾਹ ਨਾਲ ਸੇਵਾ ਕਰ ਰਹੇ ਹਨ। ਜੋ ਪਿਆ- ਸਾਧ ਸੰਗਤ ਆਈ ਹੈ, ਉਹਨਾਂ ਦੇ ਸੇਵਾ ਵਾਸਤੇ ਚਾਹ ਪਾਣੀ ਦੇ ਲੰਗਰ ਅਤੇ ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਹਨ ਜੀ।
ਮੈਂ ਜਿਵੇਂ ਦੇਖ ਰਿਹਾ ਇਸ ਟਾਈਮ ਜਿੰਨੀ ਵੀ ਪ੍ਰਬੰਧਕ ਕਮੇਟੀ ਜਾਂ ਪਤਵੰਤੇ ਸੱਜਣ ਪਹੁੰਚੇ, ਸਾਰਿਆਂ ਨੇ ਸਿਰ ਤੇ ਪੱਗਾਂ ਬੰਨੀਆਂ, ਦਸਤਾਰਾਂ ਸਜਾਈਆਂ, ਬਹੁਤ ਸੋਹਣੇ ਲੱਗ ਰਹੇ ਆ। ਪਰ ਇੱਕ ਸਿੱਖ ਵਾਸਤੇ ਦਸਤਾਰ ਕੀ ਅਹਿਮੀਅਤ ਰੱਖਦੀ ਹੈ?
ਇੱਕ ਸਿੱਖ ਵਾਸਤੇ ਦਸਤਾਰ ਬਹੁਤ ਜ਼ਰੂਰੀ ਹੈ, ਕਿਉਂਕਿ ਦਸਤਾਰ ਖਾਲਸੇ ਦੀ ਆਨ ਸ਼ਾਨ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇਹ ਸਿੱਖਿਆ ਦਿੱਤੀ ਹੈ ਕਿ ਜੋ ਵੀ ਸਿੰਘ ਉਹਨਾਂ ਨੇ ਸਜਾਏ ਹਨ, ਖਾਲਸਾ ਪੰਥ ਦੀ ਸਾਜਣਾ ਕੀਤੀ ਹੈ। ਇਸ ਕਰਕੇ ਹਰ ਇੱਕ ਸਿੱਖ ਨੂੰ ਦਸਤਾਰ ਸ- ਸਜਾਉਣੀ ਬਹੁਤ ਜ਼ਰੂਰੀ ਹੈ ਜੀ।
ਆਪਣੇ ਇਲਾਕੇ ਦੇ ਨੌਜਵਾਨਾਂ ਨੂੰ ਜੋ ਕਿ ਅ, ਵਾਲ ਕਟਾ ਰਹੇ ਆ ਜਾਂ ਪੱਗ ਨਹੀਂ ਬੰਨਣਾ ਚਾਹੁੰਦੇ ਜਾਂ ਜਿਨ੍ਹਾਂ ਨੂੰ ਇਸ ਦੀ ਵੈਲਿਊ ਨਹੀਂ ਪਤਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਉਹਨਾਂ ਨੂੰ ਇਹ ਸੰਦੇਸ਼ ਗੁਰੂ ਘਰ ਦੀ ਕਮੇਟੀ ਵੱਲੋਂ, ਸੰਗਤ ਵੱਲੋਂ, ਪੰਚਾਇਤ ਵੱਲੋਂ ਇਹ ਸੰਦੇਸ਼ ਦੇ ਰਹੇ ਹਾਂ ਕਿ ਗੁਰਬਾਣੀ ਨਾਲ ਜੁੜੋ, ਦਸਤਾਰਾਂ ਸਜਾਓ, ਇਹ ਕੁਰੀਤੀਆਂ ਤੋਂ, ਜਿਹੜੀਆਂ ਸਮਾਜ ਵਿੱਚ ਕੁਰੀਤੀਆਂ ਹਨ, ਇਹਨਾਂ ਤੋਂ ਦੂਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸੇ ਦੇ ਜਨਮ ਦਿਨ ਨੂੰ ਸਮਰਪਿਤ ਜੋ ਇੱਥੇ ਸੰਗਤ ਆਈ ਹੈ, ਜੋ ਆਪਾਂ ਪ੍ਰਬੰਧਕ ਕਮੇਟੀ, ਪੰਚਾਇਤ ਵਾਲੇ ਇੱਥੇ ਖੜੇ ਹਾਂ ਗੁਰਦੁਆਰਾ ਕੰਪਲੈਕਸ ਵਿੱਚ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਪਿੰਡ ਦੀ ਪੰਚਾਇਤ ਵੱਲੋਂ, ਕਮੇਟੀ ਵੱਲੋਂ, ਐਨ ਆਰ ਆਈ ਦੇ ਵੀਰਾਂ ਦੇ ਸਹਿਯੋਗ ਦੇ ਨਾਲ, ਖਾਸ ਕਰਕੇ ਮੇਰਾ ਵੀਰ ਭੁਪਿੰਦਰ ਸਿੰਘ, ਜੋ ਕਿ ਜਿਨ੍ਹਾਂ ਦਾ ਬੜਾ ਵੱਡਾ ਉਪਰਾਲਾ ਹੈ, ਪਿਛਲੇ ਸਾਲ ਵੀ ਦਸਤਾਰ ਮੁਕਾਬਲਾ ਕਰਾਇਆ ਸੀ, ਐਤਕੀ ਮਤਲਬ ਕਿ ਨਾਲ ਦਮਾਲਾ ਬੰਨ੍ਹਣ ਦਾ ਮੁਕਾਬਲਾ, ਗੁਰਬਾਣੀ ਕੰਠ ਦਾ ਮੁਕਾਬਲਾ, ਦਸਤਾਰ ਮੁਕਾਬਲਾ ਕਰਾਇਆ ਜਾ ਰਿਹਾ ਹੈ। ਇਸ ਸਬੰਧ ਦੇ ਵਿੱਚ ਪਿੰਡ ਵਾਸੀਆਂ ਦੀ ਸੰਗਤ ਦੇ ਵਿੱਚ ਬੜਾ ਉਤਸ਼ਾਹ ਹੈ। ਬੜੇ ਸਟੂਡੈਂਟ ਆਏ ਹਨ। ਸਾਨੂੰ ਕਈਆਂ ਦੇ ਫੋਨ ਵੀ ਆਏ ਹਨ ਪਹਿਲਾਂ ਵੀ ਇੱਥੇ ਤੁਸੀਂ ਮੁਕਾਬਲਾ ਕਰਾਉਣਾ ਹੈ, ਉਹਦੀਆਂ ਕੀ ਸ਼ਰਤਾਂ ਹਨ, ਕਿੱਦਾਂ ਭਾਗ ਲਿਆ ਜਾ ਸਕਦਾ ਹੈ। ਸੋ ਕਾਫੀ ਬੱਚਿਆਂ ਨੇ, ਹੋਰ ਲੋਕਾਂ ਨੇ ਬੜੇ ਉਤਸ਼ਾਹ ਦੇ ਨਾਲ ਸ਼ਿਰਕਤ ਕੀਤੀ ਹੈ। ਬੜਾ ਧੰਨਵਾਦ ਹੈ ਉਹਨਾਂ ਦਾ ਤੇ ਮੈਂ ਉਮੀਦ ਕਰਦਾ ਹਾਂ ਕਿ ਇਹ ਇਸ ਤਰ੍ਹਾਂ ਹੀ ਇਹ ਮੁਕਾਬਲਾ ਜੋ ਹੈ ਅੱਗੇ ਤੋਂ ਵੀ ਜਾਰੀ ਹੋਏਗਾ ਤੇ ਅਸੀਂ ਪ੍ਰੋਗਰਾਮ ਅਗਾਂਹ, ਪਿਛਲੇ ਸਾਲ ਥੋੜ੍ਹਾ ਛੋਟਾ ਸੀ, ਐਤਕੀ ਵੱਡਾ ਕੀਤਾ ਹੈ, ਅਗਾਂਹ ਇਹਨੂੰ ਅਸੀਂ ਹੋਰ ਵੀ ਇਹਦਾ ਵਿਸਥਾਰ ਕਰਾਂਗੇ ਤੇ ਮਤਲਬ ਕਿ ਬੱਚਿਆਂ ਨੂੰ ਖਾਸ ਕਰਕੇ ਇਹਦੇ ਨਾਲ ਬੜਾ ਉਤਸ਼ਾਹ ਮਿਲਦਾ ਹੈ। ਜੋ ਸਮਾਜ ਵਿੱਚ ਕੁਰੀਤੀਆਂ ਹਨ, ਉਹ ਤੋਂ ਦੂਰ ਹੋ ਕੇ ਗੁਰਬਾਣੀ ਦੇ ਨਾਲ, ਬਾਣੀ ਦੇ ਨਾਲ ਜੁੜਨ ਦੀ ਸਾਡੀ ਉਹਨਾਂ ਨੂੰ ਅਪੀਲ ਹੈ। ਸੋ ਇੱਥੇ ਗੁਰੂ ਘਰ ਦੇ ਵਿੱਚ ਖਾਸ ਕਰਕੇ ਪ੍ਰਧਾਨ ਜੀ ਵੱਲੋਂ ਬਲਕਿ ਬਹੁਤ ਵੱਡਾ, ਬਲਕਿ ਇਹ ਜ਼ਿਆਦਾ ਉਪਰਾਲਾ, ਇਹ ਬੜੀ ਮਿਹਨਤ ਕਰਦੇ ਨੇ। ਹੁਣ ਵੀ ਮੈਂ ਵੇਖਿਆ ਵੀ ਆਪਣੇ ਹੱਥੀਂ ਕੰਮ ਕਰਦੇ ਨੇ, ਕੋਈ ਕੋਈ ਲੰਗਰ ਦਾ ਕੰਮ ਹੋਏ, ਕੋਈ ਭਾਂਡਿਆਂ ਦਾ ਕੰਮ ਹੋਏ, ਕੋਈ ਹੋਰ ਗੁਰਦੁਆਰੇ ਦੀਆਂ ਇਮਾਰਤਾਂ ਦਾ ਕੰਮ ਹੋਏ, ਸਾਰਾ ਹੀ ਆਪਣੀ ਦੇਖ ਰੇਖ ਤੇ ਇਹਨਾਂ ਦੀ ਹੈ ਹੀ ਆ। ਇਹ ਹੱਥੀਂ ਬਹੁਤ ਕੰਮ ਕਰ ਸਕਦੇ ਆ। ਮੈਂ ਰਾਤ ਵੀ ਇਹਨਾਂ ਨਾਲ ਇਹੋ ਗੱਲ ਕਰਦਾ ਪਿਆ ਕਿ ਵੀ ਅਸੀਂ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਜਿੰਨਾ ਇਹ ਟਾਈਮ ਕੱਢਦੇ ਹਨ। ਖੈਰ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਆਪਣਾ ਵੱਧ ਤੋਂ ਵੱਧ ਟਾਈਮ ਗੁਰੂ ਘਰ ਦੇ ਲਈ ਕੱਢਿਆ ਜਾਏ, ਬੱਚਿਆਂ ਨੂੰ ਇਹੋ ਜਿਹੀਆਂ ਮਾੜੀਆਂ ਕੁਰੀਤੀਆਂ ਤੋਂ ਬਚ ਕੇ ਚੰਗੇ ਪਾਸੇ ਚੰਗੇ ਸੰਸਕਾਰਾਂ ਦੇ ਨਾਲ ਜੋੜਿਆ ਜਾਏ। ਸੋ ਇਹ ਬਹੁਤ ਵੱਡਾ ਵਧੀਆ ਉਪਰਾਲਾ ਹੈ। ਸੋ ਮੈਂ ਧੰਨਵਾਦੀ ਹਾਂ ਇਹ ਪੱਤਰਕਾਰ ਵੀਰ ਦਾ ਵੀ ਜਿਨ੍ਹਾਂ ਨੇ ਕਵਰੇਜ ਕਰਨ ਲਈ ਉਚੇਚੇ ਤੌਰ ਤੇ ਆਏ ਹਨ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਅ, ਪੱਤਰਕਾਰ ਤੁਸੀਂ ਆਏ ਚੱਲ ਕੇ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੇ ਮੈਂ ਸਮੁੱਚੀ ਸਾਧ ਸੰਗਤ, ਸਰਦਾਰ ਭੁਪਿੰਦਰ ਸਿੰਘ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਭੁਪਿੰਦਰ ਸਿੰਘ ਵਧਾਈ ਦੇ ਪਾਤਰ ਨੇ, ਜਿਹੜੇ ਦੂਸਰਾ ਜਿਹੜਾ ਇਹ ਜਿਹੜਾ ਅ, ਦਸਤਾਰਬੰਦੀ ਮੁਕਾਬਲਾ ਕਰਵਾ ਰਹੇ ਨੇ, ਸਭ ਤੋਂ ਪਹਿਲਾਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਇਹਨਾਂ ਦੇ ਨਾਲ ਚਲੋ ਪਿੰਡ ਵੀ ਸਾਰਾ ਸਹਿਮਤ ਹੈ ਤੇ ਸਮੁੱਚੀ ਸਾਡੀ ਅ, ਜਿੰਨੀ ਵੀ ਅ, ਕਰੀਮ ਹੈ ਪ- ਪਿੰਡ ਬ੍ਰਹਮਲ ਦੀ, ਉਹ ਵੀ ਇਹਨਾਂ ਦੇ ਨਾਲ ਹਾਜ਼ਰ ਨੇ। ਸੋ ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਾਂਗਾ ਕਿ ਸਾਡੇ ਦਸਤਾਰਬੰਦੀ ਮੁਕਾਬਲੇ ਜ਼ਰੂਰੀ ਹੋਣੇ ਚਾਹੀਦੇ ਨੇ, ਕਿਉਂਕਿ ਸਾਨੂੰ ਗੁਰੂਆਂ ਨੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅ, ਜਿਹੜੀ ਅ, ਖਾਲਸਾ ਪੰਥ ਦੀ ਸਾਜਨਾ ਜਿਹੜੀ ਵਿਸਾਖੀ ਵਾਲੇ ਦਿਨ ਕੀਤੀ ਸੀ, ਤੋ ਸੋ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਇਹਨੂੰ ਥੋੜ੍ਹਾ ਜਿਹਾ ਦੂਰ ਹੁੰਦੀ ਜਾ ਰਹੀ ਸੀ ਤੇ ਬਹੁਤ ਜ਼ਿਆਦਾ ਲੋੜ ਸੀ, ਤੇ ਜ- ਜਿਸ ਕਰਕੇ ਸਾਨੂੰ ਜ਼ਰੂਰੀ ਸਮਝਿਆ ਕਿ ਇਹ ਉਪਰਾਲੇ ਜਿਹੜੇ ਕੰਪੀਟੀਸ਼ਨ ਕਰਵਾਏ ਜਾਣ। ਸੋ ਅਸੀਂ ਦੁਬਾਰਾ ਸਰਦਾਰ ਭੁਪਿੰਦਰ ਸਿੰਘ ਦਾ, ਕਿਉਂਕਿ ਸਭ ਤੋਂ ਵੱਡਾ ਯੋਗਦਾਨ ਇਹਨਾਂ ਦੇ ਬੇਟੇ ਦਾ ਜਸ਼ਨ ਦਾ ਹੈਗਾ, ਜੋ ਉੱਥੋਂ ਬੱਚਿਆਂ ਨੂੰ ਪ੍ਰੇਅਰ ਕਰਕੇ ਤੇ ਕੰਪੀਟੀਸ਼ਨ ਕਰਵਾਉਂਦੇ ਨੇ ਤੇ ਅੱਗੇ ਵੀ ਕਰਵਾਉਂਦੇ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਇਬਰਾਹੀਮਵਾਲ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਨੇ, ਜਿਨ੍ਹਾਂ ਵਿੱਚ ਅੱਠ ਸਾਲ ਤੋਂ ਬਾਰਾਂ ਸਾਲ ਤੱਕ ਬੱਚੇ, ਸੋਲਾਂ ਤੋਂ ਇੱਕੀ ਸਾਲ ਤੱਕ ਬੱਚੇ ਭਾਗ ਲੈ ਰਹੇ ਨੇ। ਜਿੱਥੇ ਦਸਤਾਰ ਮੁਕਾਬਲੇ ਕਰਾਏ ਜਾ ਰਹੇ, ਉੱਥੇ ਦਮਾਲੇ ਵੀ ਸਜਾਏ ਜਾ ਰਹੇ ਨੇ। ਅੱਜ ਇਸ ਮੁਕਾਬਲੇ ਵਿੱਚ, ਦਸਤਾਰ ਮੁਕਾਬਲੇ 'ਚ ਪਹੁੰਚੇ ਸਾਡੇ ਸੂਬੇਦਾਰ ਮੇਜਰ ਸ- ਸਰਦਾਰ ਜਰਨੈਲ ਸਿੰਘ ਜੀ ਮੇਰੇ ਸੱਜੇ ਖਲੋਤੇ ਨੇ, ਨਾਲ ਰਘਵੀਰ ਸਿੰਘ ਜੀ ਸੁਨਿਆਰ, ਇੰਸਪੈਕਟਰ ਸਾਹਿਬ ਸਰਦਾਰ ਮਹਿੰਦਰ ਸਿੰਘ ਜੀ, ਮੈਂਬਰ ਸਾਹਿਬ ਜਸਵੰਤ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ ਕੈਸ਼ੀਅਰ ਸਾਹਿਬ ਐਂਡ ਸੂਬੇਦਾਰ ਸਾਹਿਬ ਔਰ ਮੇਰੇ ਖੱਬੇ ਸਾਡੇ ਕੈਸ਼ੀਅਰ ਸਾਹਿਬ ਸਰਦਾਰ ਲਖਵਿੰਦਰ ਸਿੰਘ ਜੀ, ਨਾਲ ਸਾਡੇ ਗੁਰੂ ਘਰ ਦੇ ਮੁੱਖ ਸੇਵਾਦਾਰ ਸਰਦਾਰ ਇੰਸਪੈਕਟਰ ਕਰਨੈਲ ਸਿੰਘ ਜੀ, ਕੁਲਵੰਤ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਥਾਣੇਦਾਰ ਸਾਹਿਬ ਜਸਵਿੰਦਰ ਸਿੰਘ ਐਂਡ ਸਾਡੇ ਡੀਐਸਪੀ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ, ਸਾਡੇ ਬਿਜਲੀ ਘਰ ਦੇ ਲਾਈਨਮੈਨ ਸਰਦਾਰ ਬਲਵਿੰਦਰ ਸਿੰਘ ਜੀ ਅਤੇ ਸਰਦਾਰ ਸਰਦਾਰ ਕਰਨੈਲ ਸਿੰਘ ਜੀ ਇੰਸਪੈਕਟਰ ਸਾਹਿਬ ਖੂਹੀ ਵਾਲੇ, ਸਾਰਿਆਂ ਦਾ ਇੱਥੇ ਆਇਆਂ ਦੇ ਪੰਚਾਇਤ ਵੱਲੋਂ, ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਣ ਕੇ ਇਸ ਮੌਕੇ ਤੇ ਦਸਤਾਰਬੰਦੀ ਦੇ ਮੁਕਾਬਲੇ ਵਿੱਚ ਭਾਗ ਲਿਆ, ਪਹੁੰਚੇ ਹਨ। ਜੀ ਆਇਆਂ ਨੂੰ। ਹਰ ਸਾਲ ਇਹ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਨੇ। ਦਸਤਾਰ ਮੁਕਾਬਲੇ 'ਚ ਜਿਨ੍ਹਾਂ ਨੇ ਉਤਸ਼ਾਹ ਸ਼ੁਰੂ ਕੀਤਾ ਸਰਦਾਰ ਭੁਪਿੰਦਰ ਸਿੰਘ ਜੀ, ਉਹਨਾਂ ਦੇ ਬੇਟੇ ਐਂਡ ਜਸ਼ਨ ਜਸਨਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਇਹ ਸ਼ੁਰੂਆਤ ਕਰਾਈ ਹੈ। ਆਪਾਂ ਸਮਝਦੇ ਹਾਂ ਕਿ ਹਰ ਸਾਲ ਵਿਸਾਖੀ ਤੋਂ ਇੱਕ ਪਹਿਲਾਂ ਇੱਕ ਦਿਨ ਪਹਿਲਾਂ ਕਰਾਇਆ ਜਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ। ਦੇਗ ਤੇਗ ਦੇ ਧਣੀ, ਬਚਨ ਦੇ ਬਲੀ, ਕਲਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਤੇ ਸ਼ਾਹ ਖਾਲਸਾ ਫੌਜ ਦੇ ਸਰਦਾਰ, ਮਰਦ ਦੇ ਖੁਦਾ ਸਾਹਿਬ ਦੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਓ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।